ਮਿੰਟੂ ਜੀ, ਜਦੋਂ ਚਰਚਾ ਵੋਟਾਂ ਦੀ ਹੋ ਰਹੀ ਹੈ ਤੇ ਵੋਟਾਂ ਦਾ ਹੀ ਰੌਲਾ ਹੁਣ Tarn Taran ਦੇ ਵਿੱਚ ਹੈ। ਪਰ ਪਿਛਲੇ ਦਿਨਾਂ ਦੇ ਵਿੱਚ ਸ਼ਿਕਾਇਤਾਂ ਹੋ ਰਹੀਆਂ ਸੀ ਕਿ ਐਸਐਸਪੀ ਨੂੰ ਬਦਲ ਦਿਓ ਜੀ, ਕੁਛ ਅਧਿਕਾਰੀਆਂ ਨੂੰ ਬਦਲ ਦਿਓ। ਕਹਿੰਦੇ ਵੀ ਤਿੰਨ ਤਬਾਦਲੇ ਹੋ ਗਏ ਨੇ, ਦੋ ਸ਼ਾਇਦ DSP ਤੇ ਇੱਕ ਹੋਰ। ਤੇ ਹੁਣ ਇਹਦਾ ਕਿਵੇਂ ਸਮਝੀਏ, ਹੁਣ ਕਿਹਦੇ ਪੱਖ ਦੇ ਆ ਗਏ, ਕਿਹਦੇ ਪੱਖ ਦੇ ਮੁੜ ਗਏ, ਇਹ ਨਹੀਂ ਸਮਝ ਆ ਰਹੀ ਹੁਣ।
ਦੇਖੋ, ਇਹਨੂੰ ਫੇਰ ਉਸ ਚੀਜ਼ ਨਾਲ ਜੋੜ ਲਵੋ ਕਿ ਮੈਂ ਤੁਹਾਨੂੰ ਕਿਹਾ ਸੀਗਾ ਕਿ ਜਿਹੜਾ Tarn Taran ਦਾ ਇਲੈਕਸ਼ਨ ਆ, ਉਹਦੇ ਵਿੱਚ ਹਰਮੀਤ ਸੰਧੂ ਇਹ ਲੈ ਕੇ ਆਏ। ਹਰਮੀਤ ਸੰਧੂ ਕੁਝ ਅਫਸਰਾਂ ਨੂੰ ਲੈ ਕੇ ਆਏ ਸਨ।
ਜੀ।
ਅਕਾਲੀ ਜਿਹੜੇ, ਹੁਣ ਹਰਮੀਤ ਸੰਧੂ ਕੌਣ ਹੈ? ਅਕਾਲੀ। ਤੇ ਅਕਾਲੀਆਂ ਨੂੰ ਵਰਕਿੰਗ ਸਟਾਈਲ ਦਾ ਸਾਰਾ ਪਤਾ ਹੈ।
ਹੂੰ।
ਮੈਂ ਤੁਹਾਨੂੰ ਸਭ ਇੱਕ ਗੱਲ ਦੱਸ ਦੇਣਾ, ਜੇ ਮਜੀਠੀਆ ਹੁੰਦਾ ਹੈ ਨਾ ਬਾਹਰ, ਇਸ ਇਲੈਕਸ਼ਨ ਦਾ ਹੋਰ ਵੀ ਮਜ਼ਾ ਆਉਂਦਾ ਅਕਾਲੀ ਲਿਹਾਜ਼ ਦੇ ਨਾਲ, ਕਿਉਂਕਿ ਮਜੀਠੀਆ ਦੇ ਯਾਰ ਬਹੁਤ ਸੀਗੇ ਉੱਥੇ ਮਾਝੇ ਦੇ ਵਿੱਚ।
ਹੂੰ। ਜੀ।
ਤਾਂ ਗੱਲ ਇਹ ਆ ਕਿ ਹੁਣ ਜੇ ਆਪਾਂ ਵੇਖੀਏ ਤੇ ਇਸ ਮਸਲੇ ਦੇ ਵਿੱਚ ਤੇ ਇਹੋ ਆ ਕਿ ਇਹਨਾਂ ਨੇ ਸ਼ਿਕਾਇਤਾਂ ਕੀਤੀਆਂ ਕਿ ਜਿਹੜੀ ਬੀਬੀ ਰਵਜੋਤ ਆ ਐਸਐਸਪੀ ਤੇ ਜਿਹੜੇ ਦੋ DSP ਹੈਗੇ ਆ, ਇਹ ਤੇ ਆਮ ਆਦਮੀ ਪਾਰਟੀ ਦੇ ਵਰਕਰ ਬਣ ਕੇ ਕੰਮ ਕਰੀ ਜਾਂਦੇ ਨੇ।
ਜੀ। ਜੀ।
ਹੁਣ ਐਸਐਸਪੀ ਨੂੰ ਛੱਡ ਕੇ ਉਹ ਜਿਹੜੇ ਦੋ DSP ਸੀ, ਉਹ ਤਬਦੀਲ ਕਰਤੇ ਉਹਨਾਂ ਨੇ, ਟਰਾਂਸਫਰ ਹੋ ਗਏ, ਕਿਉਂਕਿ ਕੋਡ ਆਫ ਕੰਡਕਟ ਲੱਗਿਆ ਨਾ, ਹਰੇਕ ਪਾਰਟੀ ਦੀ ਗੱਲ ਤੇ ਸੁਣੀ ਜਾਊਗੀ।
ਹੂੰ। ਬਿਲਕੁਲ ਜੀ।
ਤਾਂ ਇਹਦਾ ਮਤਲਬ ਤੇ ਇਹੋ ਆ ਕਿ ਮਨਚਾਹੇ ਅਫਸਰ ਲਾਏ ਗਏ ਸਨ।
ਹੂੰ।
ਕੱਲ ਆਪਾਂ ਹੁਣ ਜੱਗੂ ਦੀ ਵੀ ਗੱਲ ਕੀਤੀ ਹੈ ਕਿ ਇਹ ਇਲੈਕਸ਼ਨ, ਹਾਂ ਹੁਣ ਤੁਸੀਂ ਇੱਕ ਕਮੈਂਟ ਵੀ ਪੜਿਆ ਕਿ ਭਾਈ Tarn Taran ਦੇ ਇਲੈਕਸ਼ਨ ਦੀ ਗੱਲ ਕਰੋ। Tarn Taran ਦਾ ਇਲੈਕਸ਼ਨ ਗੁੰਝਲਦਾਰ ਹੋ ਰਿਹਾ ਪੈਰੋ ਪੈਰ।
ਜੀ।
ਕੋਈ ਪਾਰਟੀ ਅਪ ਹੋ ਰਹੀ ਆ, ਕੋਈ ਥੱਲੇ ਨੂੰ ਜਾ ਰਹੀ ਆ, ਕਿਸੇ ਦਾ ਅੰਦਰੂਨੀ ਘਮਸਾਨ ਹੈ ਕੋਈ। ਆਪਾਂ ਲਾਵਾਂਗੇ ਇਹਦੇ ਤੇ ਵੀ ਚੰਗਾ ਟਾਈਮ ਲਾ ਲਾਂਗੇ ਕਿਸੇ ਦਿਨ, ਹਾਲੇ ਚੱਲਣ ਦਿਓ ਕੰਮ ਥੋੜਾ, ਹਾਲੇ ਤੇ ਕੰਮ ਜਿਹੜਾ ਹੈ ਨਾ ਉਹ ਕੰਡਿਆਂ ਤੇ ਆਉਣਾ ਹੈ।
ਹੂੰ। ਜੀ, ਆਓ ਥੋੜਾ ਪਕਣ ਦਿਓ ਜੀ। ਹੂੰ।
ਇਹ ਤਬਾਦਲੇ ਜਿਹੜੇ ਆ ਉਹ ਚਲੋ ਇਲੈਕਸ਼ਨ ਪ੍ਰੋਸੈਸ ਦੀ ਇੱਕ ਰੂਟੀਨ ਆ। ਹੁਣ ਅਸਲ ਦੇ ਵਿੱਚ ਇੱਕ ਤਬਾਦਲਾ ਹੋ ਰਿਹਾ ਜਿਹਦੇ ਤੇ ਕਿਸੇ ਦੀ ਨਜ਼ਰ ਨਹੀਂ ਗਈ, ਜੋ ਅੱਜ ਇੱਕਾ ਦੁੱਕਾ ਅਖਬਾਰਾਂ ਨੇ ਛੋਇਆ, ਉਹ ਤਬਾਦਲਾ ਹੈ ਸਿਨਹਾ ਦਾ।
ਜੀ।
ਸਿਨਹਾ ਸਾਹਿਬ ਬੜੇ ਕਹਿ ਲਓ ਕਿ ਪਾਇਦਾਰ ਅਫਸਰ ਸਮਝੇ ਜਾਂਦੇ ਆ, ਤਜਰਬੇਕਾਰ ਸਮਝੇ ਜਾਂਦੇ ਆ।
ਜੀ ਜੀ।
ਉਹ ਸਾਂਭ ਰਹੇ ਸਨ ਬਿਜਲੀ ਡਿਪਾਰਟਮੈਂਟ ਪਾਵਰਕਾਮ, ਉਹਨਾਂ ਨੂੰ ਬਦਲ ਦਿੱਤਾ ਗਿਆ।
ਹੂੰ।
ਉਸ ਤਬਾਦਲੇ ਤੇ ਗੱਲ ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਜੇ ਉਹ ਗੱਲ ਕੀਤੀ ਜਾਂਦੀ ਹੈ ਤੇ ਨਾਲ 36 ਗੱਲਾਂ ਹੋਰ ਤੁਰ ਪੈਂਦੀਆਂ ਨੇ।
ਜੀ ਬਿਲਕੁਲ।
ਦਾਅਵਾ ਇਹ ਕੀਤਾ ਜਾ ਰਿਹਾ ਹੈ ਮੀਡੀਆ ਰਿਪੋਰਟਸ ਦਾ ਜਾਂ ਚਰਚਾਵਾਂ ਨੇ ਕਿ ਭਾਈ ਸੰਜੀਵ ਅਰੋੜਾ ਚਾਹੁੰਦੇ ਸਨ ਕਿ ਇਹਨਾਂ ਦੇ ਗੇਰ ਕੱਢੋ ਪਹਿਲਾਂ ਤੇ।
ਸੰਜੀਵ ਅਰੋੜਾ।
ਹਾਂਜੀ, ਸੰਜੀਵ ਅਰੋੜਾ ਜਾਣਦੇ, ਬਿਲਕੁਲ ਬਿਲਕੁਲ ਜੀ।
ਹੂੰ, ਲੁਧਿਆਣੇ ਵਾਲੇ।
ਹੁਣ ਉਹ ਚਾਹੁੰਦੇ ਨੇ ਕਿ ਕੁਝ ਜ਼ਮੀਨਾਂ ਜਿਹੜੀਆਂ ਤੁਹਾਨੂੰ ਪਤਾ ਹੀ ਆ ਲੁਧਿਆਣੇ ਵਾਲੀ,
ਜੀ।
ਉਹ ਲੁਧਿਆਣੇ ਵਾਲੀ ਜਿਹੜੀ ਜ਼ਮੀਨ ਆ ਬਈ, ਉਹਦੀ ਜੇ ਸਭ ਤੋਂ ਵੱਡੀ ਰੁਕਾਵਟ ਆ ਤਾਂ ਰੁਕਾਵਟ ਆ ਸਿਨਹਾ, ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਪਾਵਰਕਾਮ ਇੱਕ ਇਸ ਤਰ੍ਹਾਂ ਦਾ ਮਹਿਕਮਾ ਹੈ ਜਿਸ ਦੀ ਜ਼ਿਆਦਾ ਤਾਕਤ ਮੰਤਰੀ ਦੇ ਮੁਕਾਬਲੇ ਜੋ ਸੀਐਮਡੀ ਹੁੰਦਾ ਉਹਦੇ ਕੋਲ ਹੁੰਦੀ ਆ।
ਹੂੰ।
ਹੁਣ ਸੋਧਾਂ ਤੁਸੀਂ ਤਤਫਟ, ਕਿਉਂਕਿ ਉਹਦਾ ਆਪਣਾ ਐਕਟ ਆ ਉਸ ਮੰਤਰਾਲੇ ਦਾ,
ਹੂੰ।
ਡਿਪਾਰਟਮੈਂਟ ਦਾ, ਭਾਈ ਤੁਸੀਂ ਸੋਧਾਂ ਤੇ ਤੁਰੰਤ ਫਰੰਤ ਕਰਾ ਨਹੀਂ ਸਕਦੇ।
ਜੀ।
ਜਿਹੜਾ ਬੰਦਾ ਅੜਿੱਕਾ ਡਾਹ ਰਿਹਾ ਹੈ, ਨਹੀਂ ਗੱਲ ਮੰਨ ਰਿਹਾ ਕਿ ਜਾਇਦਾਦਾਂ ਪਾਵਰਕਾਮ ਦੀਆਂ ਵੇਚੀਆਂ ਜਾਣ, ਉਸ ਨੂੰ ਲਾਂਭੇ ਕਰ ਦਿਓ।
ਜੀ। ਹੂੰ। ਐ ਨਹੀਂ ਚੱਲਦਾ ਤੇ ਉਵੇਂ ਚਲਾ ਲਓ ਫਿਰ, ਸਿੱਧੀ ਨਾਲ ਨਹੀਂ ਟੇਢੀ ਨਾਲ।
ਬਸ ਜਿੱਦਾਂ ਚੱਲਦਾ, ਜੋ ਅਟਕਲ ਪੱਚੂ ਲੱਗਦਾ ਵਾ ਲਾਓ, ਵੀ ਕਿਸੇ ਤਰੀਕੇ ਨਾਲ ਜਾਇਦਾਦਾਂ ਤੇ ਚੁੱਕਣੀਆਂ ਨੇ ਨਾ।
ਜੀ।
ਹੁਣ ਮੈਂ ਤੁਹਾਨੂੰ ਕੀ ਕਹਿੰਦਾ ਸੀ ਲੈਂਡ ਪੂਲਿੰਗ 'ਚ, ਮੈਂ ਕਿਹਾ ਸੀ ਲੁਧਿਆਣੇ ਵਾਲੇ ਕੁਝ ਬੰਦੇ ਜਿਹੜੇ ਆ ਨਾ, ਨਿਗਾਹ ਰੱਖਿਓ ਮੇਰੇ ਤੇ, ਨਿਗਾਹ ਰੱਖਿਓ, ਨਜ਼ਰ ਰੱਖਿਓ ਮੇਰੇ ਤੇ, ਨਜ਼ਰ ਰੱਖਿਓ ਕਿ ਭਈ ਇਹ ਲੁਧਿਆਣੇ ਚੋਂ ਹੀ ਸਾਰੀ ਗੇਮ ਨਿਕਲ ਰਹੀ ਆ।
ਜੀ।
ਦੋ ਸ਼ਹਿਰ ਮੋਹਾਲੀ, ਲੁਧਿਆਣਾ, ਤੇ ਲੁਧਿਆਣਾ ਹੀ ਲੈਂਡ ਪੂਲਿੰਗ ਦਾ ਇੱਕ ਮਹੱਤਵਪੂਰਨ ਕੇਂਦਰ ਸੀ।
ਜੀ।
ਉਸ ਲੈਂਡ ਪੂਲਿੰਗ ਦੇ ਵਿੱਚ ਵੀ ਮੇਰਾ ਸ਼ੱਕ ਹੈ, ਮੇਰਾ ਸ਼ੱਕ ਨਹੀਂ, ਮੇਰਾ ਯਕੀਨ ਹੈ ਕਿ ਆਈਡੀਏ ਦੇਣ ਵਾਲੇ ਇਹੋ ਜਿਹੇ ਲੋਕ ਹੀ ਸੀ
ਹੂੰ।
ਜਿਹੜੇ ਕਿ ਪੂੰਜੀਪਤੀ ਹੈ, ਜਿਹੜੇ ਕਿ ਮਤਲਬ ਸੱਤਾ ਨਾਲ, ਦਰਬਾਰ ਨਾਲ ਯਾਰੀ ਗੰਢਣ 'ਚ ਬਹੁਤ ਮੁਹਾਰਤ ਰੱਖਦੇ ਨੇ।
ਜੀ।
ਤਾਂ ਇਸ ਕਰਕੇ ਇਸ ਤਬਾਦਲੇ ਦੀ ਗੱਲ ਘੱਟ ਹੋ ਰਹੀ ਆ। ਸੋਸ਼ਲ ਮੀਡੀਆ ਤੇ ਤਾਂ ਪਤਾ ਹੀ ਨਹੀਂ ਕਿਸੇ ਨੂੰ ਕਿ ਉੱਥੇ ਲਿਖ ਦਿੱਤਾ ਜਾਂਦਾ।
ਹੂੰ।
ਸਾਡਾ ਮੀਡੀਆ ਤੇ ਹੈ ਹੀ ਅੱਜ ਕੱਲ੍ਹ ਇਸ ਤਰ੍ਹਾਂ ਦਾ ਕਿ ਉਹ ਨੈਰੇਟਿਵ ਬਿਲਕੁਲ ਆਪਣੇ ਢੰਗ ਦੇ ਨਾਲ ਬਣਾਉਣ ਦੇ ਵਿੱਚ ਉਹਦੀ ਬੜੀ ਐਕਸਪਰਟੀ ਆ। ਉਹ ਕਹਿੰਦੇ ਤੇ 3 IS ਦੇ ਤਬਾਦਲੇ, ਕੌਣ ਪੁੱਛਦਾ ਜੀ ਇੱਥੇ
ਹੂੰ। ਉਹਦੇ ਵਿੱਚ ਨਾਮ ਕੌਣ ਹੈ, ਕਿੱਧਰ ਦੇ ਆ ਬਸ।
ਵੀ ਤਿੰਨ ਕੌਣ, ਕਿਸੇ ਨੂੰ ਕੀ ਆ?
ਹੂੰ।
ਅਗਲਾ ਕਹਿੰਦਾ ਲੈ ਹੋ ਗਿਆ ਤਾਂ ਹੋ ਗਿਆ ਬਸ। ਸਾਡੇ ਪੰਜਾਬੀ ਕੋਲ ਇਹ ਕਿ ਇਹਨਾਂ ਨੇ ਕੀ ਕਰਨਾ ਹੈ ਹੋਣਾ ਤੇ ਉਹ ਸਾਰਾ ਕੁਝ ਜਿਵੇਂ ਹੈਗਾ ਚੱਲੀ ਆ। ਇਹ ਨਹੀਂ ਵੇਖਣਾ ਕਿ ਜਿਹੜਾ ਕੋਈ ਬੰਦਾ ਕੰਮ ਦਾ ਉਹਨੂੰ ਰਗੜਤਾ, ਉਹਨੂੰ ਤੇ ਪੋਸਟ ਹੀ ਨਹੀਂ ਦਿੱਤੀ।
ਜੀ।
ਅੱਗੇ ਵੀ 2-4 ਐਸੇ IS ਅਫਸਰ ਹੈਗੇ ਨੇ ਜਿਨ੍ਹਾਂ ਨੂੰ ਹਵਾ 'ਚ ਹੀ ਰੱਖਿਆ ਇਹਨਾਂ ਨੇ, ਕੋਈ ਪੋਸਟ ਹੀ ਨਹੀਂ ਦਿੱਤੀ, ਬੈਠੇ ਰਹੋ, ਬੈਠੇ ਰਹੋ।
ਹੂੰ। ਜੀ।
ਤਾਂ ਮਤਲਬ ਕਿ ਇਹ ਆ ਕਿ ਜਿੰਨੀ ਕੁ ਗੱਲ ਜਿਹੜੀ ਵੇਖਣ ਵਾਲੀ ਆ ਉਹ ਇਹੋ ਆ ਕਿ ਇਹ ਅਫਸਰ ਜਿਹੜਾ ਦੱਸਦੇ ਆ ਕਿ ਰੋੜਾ ਸੀ, ਉਹ ਜਿਵੇਂ ਗੋਰਾ ਚੱਕ ਵਾਲਾ ਕਹਿੰਦਾ ਨਾ ਕਿ ਤੇ ਕੋਈ ਐਸੀ ਠੋਕਰ ਮਾਰ ਮਾਰ ਕੁੜੇ ਤੇਰੇ ਰਾਹ ਚੋਂ ਪਾਸੇ ਹੋ ਜਾਈਏ।
ਹੂੰ।
ਇਹ ਮਤਲਬ ਕਿ ਰਾਹ ਦਾ ਰੋੜਾ ਜਿੱਦਾਂ ਕਹਿ ਲਈਏ ਵੀ ਤੇਰੇ ਰਾਹ ਦੇ ਰੋੜੇ ਆ, ਦਫਾ ਕਰ, ਮਾਰ ਠੋਕਰ ਤੇ ਉਹ ਬੈਠ ਕੰਮ ਹੀ ਸਾਈਡ ਤੇ ਕਰਦੇ ਤੂੰ ਯਾਬੀ ਨੇ ਬੜੇ।
ਜੀ। ਸਾਈਡ ਤੇ ਕਰ। ਜੀ।
ਤਾਂ ਉਸੇ ਤਰ੍ਹਾਂ ਦਾ ਇਹ ਆ ਕਿ ਬਈ ਇਹ ਰਾਹ ਦਾ ਰੋੜਾ, ਇਹਨੂੰ ਝਟਕਾ ਦਿਓ। ਤਾਂ ਹੁਣ ਤੁਸੀਂ ਦੇਖਿਓ ਜਿਹੜੇ ਹਿਸਾਬ ਆਉਣਗੇ, ਅੱਜ ਕੱਲ੍ਹ ਡੀਲਾਂ ਹੀ ਫਿਕਸ ਹੁੰਦੀਆਂ ਨੇ ਨਾ ਸਾਹਿਬ, ਕਿ ਉਹ ਨਹੀਂ ਕਰਦਾ ਪਾਸੇ ਕਰ ਦਿਓ ਜੀ ਉਹਨੂੰ, ਮੈਂ ਕਰਕੇ ਦਿਖਾਉਣਾ।
ਹੂੰ। ਜੀ।
ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਸਾਹਿਬ,
ਜੇ ਉਹ 50 ਚ ਕਰਦਾ, ਮੈਂ 45 ਚ ਕਰ ਦੂੰਗਾ।
45 ਚ ਛੱਡੋ, ਅਗਲਾ 35 ਚ ਕਰਨ ਵਾਸਤੇ ਤਿਆਰ ਆ।
ਹਾਂ ਜੀ।
ਬਈ ਸਾਡਾ ਇਹੋ ਜਿਹਾ ਹੀ ਕਹਿ ਲਓ ਕਿ ਸਿਸਟਮ ਬਣ ਗਿਆ ਕਿ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਪੂਰੀ ਡੂੰਘਾਈ ਨਾਲ ਦੇਖਦੇ ਹਾਂ ਨਾ, ਕਿ ਇਹਦੇ ਵਿੱਚ ਸਾਨੂੰ ਇਦਾਂ ਲੱਗਦਾ ਕਿ ਬਚਾਉਣ ਵਾਲਾ ਹੁਣ ਕੋਈ ਨਹੀਂ ਹੈ, ਜ਼ਿਆਦਾਤਰ ਡੁਬੋਣ ਵਾਲੇ ਆ।
ਜੀ।
ਤੇ ਜਿਹੜੇ ਬੰਦੇ ਸਲਾਮਤੀ ਚਾਹੁੰਦੇ ਨੇ ਸਰ, ਉਹਨਾਂ ਦੇ ਨਾਲ ਕੋਈ ਖੜਦਾ ਹੀ ਨਹੀਂ। ਮੈਂ ਬਹੁਤ ਅਫਸਰਾਂ ਦੀ ਹੋਣੀ ਵੇਖੀ ਆ, ਜਿਹੜੇ ਬੰਦੇ ਚੰਗੇ ਹੁੰਦੇ ਆ ਫਿਰ ਜਾਂ ਤੇ ਉਹ ਬੋਲਣੋਂ ਹਟ ਜਾਂਦੇ ਨੇ, ਜਾਂ ਉਹ ਖੁੱਡੇ ਲਾਈਨ ਲੱਗ ਜਾਂਦੇ ਨੇ, ਜਾਂ ਉਹਨਾਂ ਨੂੰ ਜਿਹੜੇ ਇਦਾਂ ਦੇ ਬੰਦੇ ਹੁੰਦੇ ਨੇ ਜਿਹੜੇ ਰਾਜ਼ੀ ਹੋ ਜਾਂਦੇ ਨੇ, ਜਿਹਦੇ ਨਾਲ ਮਸਲੇ ਵਿਗੜ ਜਾਂਦੇ ਨੇ, ਰਜ਼ਾਮੰਦੀ ਕਰ ਲਓ ਨਿਬੜ ਜਾਂਦੇ ਨੇ, ਉਹ ਜਿਹੜੇ ਰਜ਼ਾਮੰਦੀ ਕਰ ਲੈਂਦੇ ਨੇ ਫਿਰ ਉਹਨਾਂ ਨੂੰ ਰਿਪਲੇਸ ਕਰ ਦਿੰਦੇ ਆ, ਲਟਕੀ ਜਾਓ ਹਵਾ 'ਚ।
ਇਹ ਬਹੁਤ ਵੱਡੀ ਸਮੱਸਿਆ। ਹੂੰ। ਨਿਬੜ ਜਾਂਦੇ।
ਮੁੜ ਕੇ ਘਰ ਵਾਲੀ ਤੋਂ ਵੀ ਬੰਦਾ ਝਟਕਾ ਹੀ ਖਾਂਦਾ ਕਿ ਤੂੰ ਵੱਡਾ ਆਇਆ ਇਮਾਨਦਾਰ, ਉੱਥੇ ਟਿਕਿਆ ਰਹਿੰਦਾ ਤੇ ਠੀਕ ਸੀ, ਹੁਣ ਕੱਢੀ ਜਾ ਗੇੜੇ, ਕਦੀ ਇਸ ਬਾਜ਼ਾਰ ਕਦੀ ਉਸ ਬਾਜ਼ਾਰ।
ਹੂੰ। ਹੂੰ।
ਫਿਰ ਬੰਦਾ ਗੀਤ ਗਾਉਂਦਾ ਕਿ ਅਸੀਂ ਕਤਲ ਹਮੇਸ਼ਾ ਹੋਏ, ਕਦੀ ਇਸ ਮੋੜ ਤੇ ਕਦੀ ਉਸ ਮੋੜ ਤੇ।
<laughs> ਉਸ ਮੋੜ ਤੇ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਖੈਰ, ਬਹੁਤ ਸ਼ੁਕਰੀਆ ਦੋਸਤੋ ਤੁਹਾਡਾ ਸਾਰਿਆਂ ਦਾ, ਬਹੁਤ ਧੰਨਵਾਦ ਜੀ ਨਾਲ ਜੁੜਨ ਵਾਸਤੇ। ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਮੈਂ ਗੁਜ਼ਾਰਿਸ਼ ਫੇਰ ਕਰਦਾ ਇੱਕ ਵਾਰੀ ਤੁਹਾਨੂੰ। ਤੇ ਰਾਜ ਕੁਮਾਰ ਜੀ ਦਾ ਇੱਕ ਕਮੈਂਟ ਆਪਾਂ ਜ਼ਰੂਰ ਪੜ੍ਹ ਲੈਂਦੇ ਜੀ। ਇਹ ਕਹਿੰਦੇ ਕਿ ਅਕਾਲੀ ਦਲ ਦੇ ਬੁਲਾਰੇ ਵਕੀਲ ਵੱਲੋਂ ਕਿਹਾ ਹੈ ਕਿ ਭਾਈ ਲਾਲਪੁਰ ਵਾਲੀ ਸੀਟ ਨੂੰ ਖਾਲੀ ਕਰਾਉਣ ਵਾਸਤੇ ਉਹ ਹਾਈ ਕੋਰਟ ਜਾ ਰਹੇ ਨੇ ਜੀ।
ਦੇਖੋ ਤੇ ਜਾਣਾ, ਮੈਨੂੰ ਤੇ ਹੈਰਾਨਗੀ ਹੁੰਦੀ ਹੈ ਕਈ ਵਾਰੀ ਕਿ ਬਈ ਇਹ ਸਾਰਾ ਕੁਝ ਜਿਹੜਾ ਹੈ ਪੰਜਾਬ ਦੇ ਵਿੱਚ ਕਿਵੇਂ ਚੱਲ ਰਿਹਾ ਹੈ, ਕਿ ਇੱਕ ਫੈਸਲਾ ਸਾਡੇ ਸਾਹਮਣੇ, ਐਗਜ਼ਾਮਪਲ ਸਾਡੇ ਸਾਹਮਣੇ ਆ, ਰੀਤ ਸਾਡੇ ਸਾਹਮਣੇ ਆ, ਵਿਧਾਨ ਸਾਡੇ ਸਾਹਮਣੇ ਆ।
ਜੀ।
ਲਾਲਪੁਰਾ ਕਿਸ ਤਰ੍ਹਾਂ ਜੇਲ੍ਹ ਦੇ ਵਿੱਚੋਂ ਆਪਣਾ ਹਲਕਾ ਚਲਾ ਸਕਦੇ ਆ ਸਾਹਿਬ?
ਅਜੀਬ ਹੈ ਵੈਸੇ।
ਅਜੀਬ ਹੈ ਸਾਹਿਬ।
ਹੂੰ।
ਆਪੋਜੀਸ਼ਨ, ਇਹਨਾਂ ਦੇ ਸਮਰਥਕ ਮੇਰੇ ਤੇ ਬਹੁਤ ਚੁੱਭਦੇ ਆ ਕਿ ਤੂੰ ਲਾਲਪੁਰਾ ਨਿੱਜੀ ਤੌਰ ਤੇ ਮੈਨੂੰ ਜਾਣਦੇ ਆ, ਬਹੁਤ ਪੁਰਾਣੇ ਨੇ ਉਹ ਆਮ ਆਦਮੀ ਪਾਰਟੀ 'ਚ।
ਹੂੰ ਹੂੰ।
ਸਰ ਮੇਰੀ ਕਿਸੇ ਨਾਲ ਨਿੱਜੀ ਉਹ ਨਹੀਂ ਹੈਗੀ, ਮੇਰਾ ਬਹੁਤ ਸਾਰੇ ਬੰਦਿਆਂ ਨਾਲ ਪਿਆਰ ਆ, ਪਰ ਗੱਲ ਤੇ ਅਸੂਲ ਦੀ ਹੈ ਨਾ, ਗੱਲ ਕਾਇਦੇ ਦੀ ਹੈ ਸਭ, ਉਹ ਸਾਰਿਆਂ ਵਾਸਤੇ ਆ।
ਜੀ। ਉਹ ਸਾਰਿਆਂ ਵਾਸਤੇ ਹੈ, ਉਹ ਚਾਹੇ ਤੁਹਾਡਾ ਮਿੱਤਰ ਹੈ ਤੇ ਭਾਵੇਂ ਦੁਸ਼ਮਣ ਹੈ, ਸਾਰਿਆਂ ਵਾਸਤੇ।
ਕੱਲ ਨੂੰ ਲਾਲਪੁਰਾ ਦੀ ਜਗ੍ਹਾ ਤੇ ਮੈਂ ਹੋਊਂਗਾ ਤਾਂ ਤੁਸੀਂ ਮੈਨੂੰ ਵੀ ਕੁਐਸਚਨ ਕਰਨਾ ਹੈ, ਠੀਕ ਹੈ ਨਾ ਜੀ?
ਹੂੰ।
ਤਾਂ ਮਤਲਬ ਇਹੀ ਆ ਕਿ ਗੱਲ ਜਿਹੜੀ ਹੈ ਨਾ ਉਹ ਇਹੋ ਆ ਕਿ ਲਾਲਪੁਰਾ ਪਿਛਲੇ ਦਿਨਾਂ ਦੇ ਵਿੱਚ ਮੈਂ ਇੱਕ ਤਸਵੀਰ ਪੋਸਟ ਕੀਤੀ ਸੀ ਕਿ ਇਹਨਾਂ ਦੇ ਦਫ਼ਤਰ ਦੇ ਵਿੱਚੋਂ ਗ੍ਰਾਂਟਾਂ ਵੰਡੀਆਂ ਜਾ ਰਹੀਆਂ ਨੇ, ਤੁਸੀਂ ਦੇਖਿਆ ਹੋਣਾ ਹੈ।
ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਤਾਂ ਜੇ ਦਫ਼ਤਰ ਦੇ ਵਿੱਚੋਂ ਗ੍ਰਾਂਟਾਂ ਵੰਡੀਆਂ ਜਾ ਰਹੀਆਂ ਨੇ ਤਾਂ ਕੀ ਜੇਲ੍ਹ ਦੇ ਵਿੱਚੋਂ ਨਾ ਚੱਲ ਰਿਹਾ ਹੋਊਗਾ ਦਫ਼ਤਰ?
ਜੀ, ਸਲਾਹ ਹੁੰਦੀ ਹੈ ਬਿਲਕੁਲ।
ਸਾਰੀ ਡਾਇਰੈਕਸ਼ਨ ਤੇ ਉੱਥੋਂ ਆ ਰਹੀ ਹੋਏਗੀ। ਇਹਦਾ ਮਤਲਬ ਹੈ ਕਿ ਤੁਸੀਂ ਆਫਿਸ ਦਿੱਤੇ ਹੋਏ ਨੇ ਜੇਲ੍ਹਾਂ ਦੇ ਵਿੱਚ ਲੋਕਾਂ ਨੂੰ, ਸਜ਼ਾ ਯਾਫਤਾ ਨੂੰ।
ਜੀ ਜੀ।
ਪਹਿਲਾਂ ਇੱਕ ਪੁਲਿਸ ਅਧਿਕਾਰੀ ਦੀ ਵੀ ਚਰਚਾ ਇਦਾਂ ਦੀ ਚੱਲੀ ਆ। ਹੁਣ ਆ ਜਿਹੜਾ ਕੱਲ ਰਿਸ਼ਪਾਲ ਫੜਿਆ ਪਰਸੋਂ, ਰਿਸ਼ਪਾਲ ਬਾਰੇ ਜਿਹੜਾ ਪੀੜਤ ਆ ਉਹ ਆ ਗਿਆ ਨਾ ਸਾਹਮਣੇ, ਮੈਂ ਤੁਹਾਨੂੰ ਕਹਾਣੀ ਦੱਸੀ ਸੀ, ਉਹ ਆ ਗਿਆ ਜੇ ਸਾਹਮਣੇ ਕਿ ਜੋ ਉਹਦੇ ਨਾਲ ਹੋਇਆ, ਕਿਸ ਤਰ੍ਹਾਂ 200 ਗ੍ਰਾਮ ਹੈਰੋਇਨ ਦਾ ਕੇਸ ਪਾਇਆ।
ਹਾਂਜੀ। ਜੀ।
ਮੈਂ ਤੁਹਾਨੂੰ ਕਿਹਾ ਸੀਗਾ ਕਿ ਉਹ ਬੰਦਾ ਹੋ ਰਿਹਾ, ਹੁਣ ਉਹ ਕਹਿਣ ਡਿਆ ਕਿ ਕਿਸ ਤਰ੍ਹਾਂ ਇਸ ਬੰਦੇ ਨੇ ਸਾਨੂੰ ਰਗੜਿਆ, ਅਸੀਂ ਸਾਲਾਂ ਬੱਧੀ ਕੋਰਟ ਕਚਹਿਰੀਆਂ 'ਚ ਧੱਕੇ ਖਾਦੇ, ਹੁਣ ਜੇ ਉਹਨੂੰ ਫੜਾਇਆ ਰਿਸ਼ਪਾਲ ਨੂੰ ਤੇ VIP treatment ਦੇਣ ਡਏ ਆ ਤੇ ਦੱਸਦੇ ਆ ਕਿ ਪਹਿਲਾਂ ਚੰਗਾ ਭਲਾ ਸੀ, ਹੁਣ ਕਹਿੰਦਾ ਜਿਵੇਂ ਗਾਣਾ ਸੀਗਾ ਨਾ, ਹਾਏ ਮੇਰਾ ਦਿਲ ਹਾਏ ਮੇਰਾ ਦਿਲ, ਕਹਿੰਦੇ ਚੈਸਟ ਪੇਨ ਆ ਤੇ ਉਹਨੂੰ ਪੇਸ਼ ਵੀ ਨਹੀਂ ਕੀਤਾ, ਜੇਲ੍ਹ 'ਚ ਛੱਡ ਆਏ ਨੇ।
ਹੂੰ। ਹੂੰ।
ਮਤਲਬ ਸਾਫ਼ ਹੈ ਯਾਰ ਕਿ ਇਹਨਾਂ ਦੀ ਵਿਧਾਇਕੀ ਹੁਣ ਤੱਕ ਸਲਾਮਤ ਨਹੀਂ ਸੀ ਰਹਿਣੀ ਚਾਹੀਦੀ।
ਜੀ, ਬਹੁਤ ਟਾਈਮ ਹੋ ਗਿਆ ਹੁਣ ਤਾਂ,
ਬਹੁਤ ਟਾਈਮ ਹੋ ਗਿਆ। ਕੋਰਟ ਨੇ 2 ਕਿ 3 ਮਰਤਬਾ ਇਨਕਾਰ ਕੀਤਾ ਹੋਇਆ ਹੈ, ਪਰ ਧੱਕੇ ਨਾਲ ਯਾਰ ਨਾ ਇਖਲਾਕ ਹੈ, ਨਾ ਸਰਕਾਰ ਜਿਹੜੀ ਹੈ ਇਹ ਕੋਈ ਇਦਾਂ ਦਾ ਕਦਮ ਚੁੱਕ ਰਹੀ ਹੈ।
ਕਰਤਾ ਜੀ।
ਸਪੀਕਰ ਸਾਹਿਬ ਵੀ ਤੁਸੀਂ ਦੇਖੋ, ਪਰ ਅਕਾਲੀਆਂ ਨੂੰ ਇਹ ਵੀ ਵੇਖਣ ਵਾਲਾ ਨਾ ਕਿ ਤੁਹਾਡਾ ਵੀ ਇੱਕ ਬੰਦਾ ਹੈ, ਉਹ ਤੇ ਇਹਨਾਂ ਦਾ ਚੇਅਰਮੈਨ ਬਣਿਆ ਪਿਆ। ਸਰ, ਤੁਹਾਡਾ ਇੱਕ ਵਿਧਾਇਕ ਇਹਨਾਂ ਦੀ ਬਕਾਇਦਾ ਚੇਅਰਮੈਨ ਹੀ ਲੈ ਚੁੱਕਾ ਹੈ, ਪਰ ਉਹਦੀ ਵਿਧਾਇਕੀ ਦਾ ਫੈਸਲਾ ਹਾਲੇ ਤੱਕ ਕੋਈ ਨਹੀਂ।
ਜੀ।
ਨਾਲ ਲੱਗਮੀ ਇੱਕ ਉਹਦੇ ਤੇ ਵੀ ਪਾ ਦਿਓ ਪਟੀਸ਼ਨ ਸਾਹਿਬ।
ਆਹੋ, ਇੱਕ ਪਰਚੀ ਹੋਰ ਸਹੀ ਹੈ ਫੜਾਉਣ ਲੱਗੀ।
ਹਾਂ, ਜੇ ਜਾਨੀਏ ਤੇ ਜਾ ਤੇ ਇੱਕ ਦੁੱਖ ਹੋਰ ਸਹੀ।
ਜੀ ਜੀ ਜੀ, ਸ਼ੁਕਰੀਆ, ਮਿਹਰਬਾਨੀ ਦੋਸਤੋ। ਮਿੱਤਰ ਦੱਸ ਰਹੇ ਨੇ ਜਗਦੀਪ ਸਿੰਘ ਜੀ, ਕਹਿੰਦੇ ਲੁਧਿਆਣਾ ਦੇ ਡੀਸੀ ਨੂੰ ਵੀ ਵਾਪਸ ਚੰਡੀਗੜ੍ਹ ਸੈਕਟਰੀਏਟ ਭੇਜ ਦਿੱਤਾ ਜੀ। ਤੇ ਹਰਬੰਸ ਜੀ ਦੱਸ ਰਹੇ ਨੇ ਕਿ ਆਈਏਐਸ ਬਸੰਤ ਗਰਗ ਨੂੰ ਨਵਾਂ ਸੀਐਮਡੀ ਬਿਜਲੀ ਬੋਰਡ ਲਗਾ ਦਿੱਤਾ ਜੀ। ਚਲੋ, ਇੱਧਰ ਨੂੰ ਉੱਧਰ ਹੈ,
ਆਨੇ ਸੇ ਆਏ ਉਸਕੇ ਬਹਾਰ, ਜਾਨੇ ਸੇ ਉਸਕੇ ਜਾਏ ਬਹਾਰ। ਚਲੋ ਬਸੰਤ ਆ ਗਈ ਆ ਪਾਵਰਕਾਮ ਦੇ ਵਿੱਚ, ਬਸੰਤ ਜੀ ਦੇ ਆਉਣ ਨਾਲ ਦੇਖਦੇ ਆ ਸਰ।
ਜਾਏ ਬਹਾਰ ਜੀ, ਬਹਾਰ ਵੀ ਆ ਜੇ ਜੀ।
ਹਾਂ, ਬਿਲਕੁਲ ਜੀ, ਬਿਲਕੁਲ।
ਮਿੰਟੂ ਜੀ।